ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ ਤੇ ਮੇਰੇ ਨਾਲ ਮੇਰੇ ਸਹਿਯੋਗੀ ਮੌਜੂਦ ਨੇ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਸੋਖੀ ਸਰ, ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਦੇ ਮੁੱਦਿਆਂ ਬਾਰੇ।
ਜੀ।
ਸੋ ਪੰਜਾਬ ਦੇ ਵਿੱਚ ਅੱਜ ਕੱਲ ਧਮਕੀਆਂ ਮਿਲਣ ਦਾ ਸਿਲਸਿਲਾ ਜਾਰੀ ਹੈ। ਕਦੇ ਕੋਰਟ ਕੰਪਲੈਕਸ ਨੂੰ ਧਮਕੀ ਮਿਲਦੀ ਹੈ, ਕਦੇ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਗੱਲ ਕੀਤੀ ਜਾਂਦੀ ਹੈ, ਕਦੇ ਚੰਡੀਗੜ੍ਹ ਦੇ ਮਿਨੀ ਸਕੱਤਰੇਤ ਨੂੰ ਉਡਾਉਣ ਦੀ ਗੱਲ ਕੀਤੀ ਜਾਂਦੀ ਹੈ ਔਰ ਬੀਤੇ ਦਿਨੀ ਆਮ ਆਦਮੀ ਪਾਰਟੀ ਤੋਂ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਜੀ ਨੂੰ ਧਮਕੀ ਮਿਲੀ ਸੀ ਤੇ ਹੁਣ ਆਤਮਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੂੰ ਧਮਕੀ ਮਿਲੀ ਹੈ। ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਪੰਜਾਬ ਦੇ ਹਾਲਾਤ ਨੇ ਉਹ ਵੋਟਾਂ ਦੇ ਕੋਲੇ ਆ ਕੇ ਹਮੇਸ਼ਾ ਖਰਾਬ ਹੁੰਦੇ ਹੁੰਦੇ ਆ। ਦੇਖੋ, ਕਈ ਲੀਡਰ ਹੁੰਦੇ ਨੇ ਜਿਨ੍ਹਾਂ ਨੇ ਕਹਿ ਲਓ ਬਈ ਸਿਫਾਰਸ਼ੀ ਤੌਰ ਤੇ ਵੀ ਕਹਿ ਦਈਏ ਵੀ ਅਸੀਂ ਵਾਹ ਵਾਹ ਕਰਾਉਣੀ ਆ ਜਾਂ ਕਈਆਂ ਨੂੰ ਸੱਚਮੁੱਚ ਧਮਕੀਆਂ ਆਉਂਦੀਆਂ ਨੇ। ਤਾਂ ਇਦਾਂ ਕਰਕੇ ਕੱਲ ਜਿਹੜੀ ਧਮਕੀ ਮਿਲੀ ਸੀ ਉਹ ਅਸ਼ੋਕ ਕੁਮਾਰ ਪੱਪੀ ਪ੍ਰੈਸ਼ਰ ਜੀ ਨੂੰ ਮਿਲੀ ਸੀ। ਉਹਨਾਂ ਨੇ ਹਵਾਲਾ ਦਿੱਤਾ ਕਿ ਮੈਨੂੰ ਬਾਹਰਲੇ ਨੰਬਰਾਂ ਤੋਂ ਕਾਲ ਆਉਂਦੀ ਆ, ਉਹਦੇ 'ਚ ਮੈਨੂੰ ਇਹ ਕਿਹਾ ਜਾਂਦਾ ਵੀ ਤੇਰੀ ਜਾਨ ਨੂੰ ਖਤਰਾ। ਵੀ ਫੇਰ ਉਹਨਾਂ ਨੇ ਸੀਪੀ ਲੁਧਿਆਣਾ ਸਵਪਨ ਸ਼ਰਮਾ ਜੀ ਨਾਲ ਗੱਲਬਾਤ ਕੀਤੀ ਤੇ ਹਵਾਲਾ ਦਿੱਤਾ ਕਿ ਮੈਨੂੰ ਥੋੜਾ ਜਿਹਾ ਜਾਨ ਤੋਂ ਖਤਰਾ ਵਾ, ਵੀ ਮੇਰੀ ਸਿਕਿਉਰਿਟੀ ਨੂੰ ਜ਼ੈਡ ਸਿਕਿਉਰਿਟੀ 'ਚ ਬਦਲਿਆ ਜਾਵੇ। ਤੇ ਅੱਜ ਜੇ ਆਪਾਂ ਦੇਖੀਏ, ਅੱਜ ਸ਼ਿਵਰਾਤਰੀ ਦਾ ਮਾਹੌਲ ਆ ਸਾਰੇ ਕਿਤੇ ਤੇ ਕੁਲਵੰਤ ਸਿੰਘ ਸਿੱਧੂ ਵੀ ਇੱਕ ਪ੍ਰੋਗਰਾਮ ਤੇ ਬੈਠੇ ਸੀ, ਉਹਨਾਂ ਨੂੰ ਵੀ ਧਮਕੀ ਆਉਂਦੀ ਆ ਸੇਮ ਇਸੇ ਤਰ੍ਹਾਂ ਹੀ ਕਿ ਤੁਹਾਨੂੰ ਅਸੀਂ ਜਾਨ ਤੋਂ ਮਾਰ ਦਾਂਗੇ, ਵੀ ਤੁਸੀਂ ਬਾਬਾ ਦੀਪ ਸਿੰਘ ਨੂੰ ਬਹੁਤ ਮੰਨਦੇ ਹੋ, ਵੀ ਤੇਰਾ ਅਸੀਂ ਝਾੜੂ ਇਕੱਠਾ ਕਰ ਦਿਆਂਗੇ। ਦੇਖੋ, ਇਦਾਂ ਦੀਆਂ ਜਿਹੜੀਆਂ ਧਮਕੀਆਂ ਹੁੰਦੀਆਂ, ਇਹ ਗਿੱਦੜ ਧਮਕੀਆਂ ਹੁੰਦੀਆਂ। ਜੇ ਗੱਲ ਕਰੀਏ ਪਿਛਲੇ 10-15 ਦਿਨਾਂ ਤੋਂ, ਉਦੋਂ ਵੀ ਗੁਰਪਤਵੰਤ ਪੰਨੂ ਨੇ ਧਮਕੀ ਦਿੱਤੀ ਸੀ ਕੁਲਵੰਤ ਸਿੱਧੂ ਨੂੰ ਤੇ ਉਦੋਂ ਵੀ ਇਹਨਾਂ ਨੇ ਇੰਨਾ ਲਿਆ ਨਹੀਂ ਸੀ, ਹਲਕੇ ਚ ਲਿਆ ਸੀ ਉਹਨਾਂ ਨੂੰ ਕਿ ਇੰਨੀ ਕੁ ਧਮਕੀ ਨਾਲ ਮੈਂ ਡਰਨ ਵਾਲਾ ਨਹੀਂ, ਮੈਂ ਬਾਬਾ ਦੀਪ ਸਿੰਘ ਨੂੰ ਮੰਨਦਾ ਵੀ ਉਹ ਬਿਨ ਆਗਾ, ਮੈਂ ਉੱਥੇ ਜਾਣਾ, ਮੈਂ ਮੱਥਾ ਟੇਕਦਾ, ਮੈਂ ਹਾਜ਼ਰ ਨਾਜ਼ਰ ਹੁੰਨਾ, ਵੀ ਆ ਇਦਾਂ ਦੀਆਂ ਧਮਕੀਆਂ ਤੋਂ ਮੈਂ ਡਰਨ ਵਾਲਾ ਨਹੀਂ ਹੈਗਾ।
ਜੀ ਸੋਖੀ ਸਰ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਗੁਰਪਤਵੰਤ ਪੰਨੂ ਖਾਲਿਸਤਾਨ ਸਮਰਥਕ ਨੇ, ਖਾਲਿਸਤਾਨ ਲਿਆਉਣ ਦੀਆਂ ਗੱਲਾਂ ਉਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਸੀ, ਅਖੀਰਲੀ ਵਾਰ ਕਦੋਂ ਧਮਕੀ ਮਿਲੀ ਸੀ ਉਹਨਾਂ ਨੂੰ?
ਦੇਖੋ, 15-20 ਦਿਨ ਪਹਿਲਾਂ ਧਮਕੀ ਮਿਲੀ ਸੀ ਇਹਨਾਂ ਨੂੰ, ਕੁਲਵੰਤ ਸਿੰਘ ਸਿੱਧੂ ਜੀ ਨੂੰ। ਤੇ ਉਹਨਾਂ ਨੇ ਬੜਾ ਹਲਕੇ ਚ ਲਿਆ। ਉਹ ਕਹਿੰਦੇ ਵੀ ਇਹ ਉੱਥੇ ਬੈਠਾ ਭੌਂਕਣ ਜੋਗਾ ਹੀ ਆ, ਵੀ ਇੱਥੇ ਲੁਧਿਆਣੇ ਆ ਕੇ ਦਿਖਾ ਦੇਵੇ ਵੀ ਅਸੀਂ ਵੀ ਸਵਾ ਸ਼ੇਰ ਬੈਠੇ ਆ, ਵੀ ਮੇਰੇ ਨਾਲ ਸਾਰਾ ਆਤਮ ਨਗਰ ਖੜੂਗਾ, ਕਿਉਂਕਿ ਉਹ ਆਤਮ ਨਗਰ ਦੇ ਵਿੱਚ ਉਹਨਾਂ ਦੀ ਜਾਨ ਵਸਦੀ ਆ। ਜੀ, ਤੇ ਇਹਦੇ ਨਾਲ ਹੀ ਆਪਾਂ ਜੇ ਗੱਲ ਕਰੀਏ, ਅੱਜ ਜਿਹੜੀ ਸਵੇਰੇ ਧਮਕੀ ਆਈ ਆ, ਉਹ ਪੰਜਾਬੀ ਅਭਿਨੇਤਰੀ ਹਿਮਾਂਸ਼ੀ ਖੁਰਾਨਾ ਨੂੰ ਆਈ ਆ। ਦੇਖੋ, ਉਹਨਾਂ ਨੂੰ ਤਾਂ ਸਿੱਧਾ ਸਿੱਧਾ WhatsApp ਤੇ ਉਹਨਾਂ ਨੂੰ ਕਾਲ ਆਉਂਦੀ ਆ ਬਾਹਰਲੇ ਨੰਬਰਾਂ ਤੋਂ, ਤੇ ਉਹਨਾਂ ਨੂੰ ਕਿਹਾ ਜਾਂਦਾ ਵੀ ਜੇ ਤੁਸੀਂ ਬਚਣਾ ਚਾਹੁੰਦੇ ਹੋ, ਵੀ ਤੁਹਾਡਾ ਕਰੀਅਰ ਖਰਾਬ ਹੋ ਜਾਊਗਾ, ਵੀ ਸਾਨੂੰ 10 ਕਰੋੜ ਰੁਪਈਆ ਸੈਂਡ ਕਰ ਦਿਓ। ਜੀ।
ਸੋ ਇਸ ਤਰੀਕੇ ਦੇ ਨਾਲ ਧਮਕੀ ਆਉਣੀ ਹੈ, ਜਿਵੇਂ ਪਹਿਲਾਂ ਕੈਪਸ ਕੈਫੇ ਦੇ ਉੱਤੇ ਫਾਇਰਿੰਗ ਹੋਈ ਸੀ, ਫਿਰ ਉਸ ਤੋਂ ਬਾਅਦ ਹੋਰ ਵੀ ਪੰਜਾਬੀ ਕਲਾਕਾਰਾਂ ਨੂੰ ਧਮਕੀਆਂ ਮਿਲੀਆਂ ਸੀ, ਔਰ ਜਿਸ ਤਰੀਕੇ ਦੇ ਨਾਲ ਜ਼ਿਕਰ ਕੀਤਾ ਕਿ ਹਿਮਾਂਸ਼ੀ ਖੁਰਾਨਾ ਨੂੰ ਧਮਕੀ ਆਈ ਹੈ, ਲਾਰੈਂਸ ਬਿਸ਼ਨੋਈ ਦੇ ਨਾਮ ਤੋਂ ਧਮਕੀ ਆਈ ਹੈ। ਕੀ ਲੱਗਦਾ ਹੈ ਕਿ ਹੁਣ ਜਿਹੜੇ ਛੋਟੇ-ਮੋਟੇ ਗੈਂਗਸਟਰ ਨੇ, ਇਹ ਲਾਰੈਂਸ ਉਹਨਾਂ ਦਾ ਨਾਮ ਲੈ ਕੇ ਉਹਨਾਂ ਨੂੰ ਹੋਰ ਵੀ ਜ਼ਿਆਦਾ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ?
ਦੇਖੋ, ਜਿਹੜੇ ਲਾਰੈਂਸ ਵਰਗੇ ਗੈਂਗਸਟਰ ਨੇ, ਇਹਨਾਂ ਨੇ ਜੇਲ੍ਹਾਂ 'ਚ ਬਹਿ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ, ਪੰਜਾਬ ਦੇ ਲੋਕਾਂ ਨੂੰ ਦਬਾਉਣਾ, ਵੱਡੇ ਵੱਡੇ ਲਾਲਿਆਂ ਤੋਂ ਸੁਪਾਰੀਆਂ ਮੰਗਣੀਆਂ ਨੇ, ਪੈਸਾ ਇਕੱਠਾ ਕਰਨਾ, ਪੈਸਾ ਇਕੱਠਾ ਕਰਕੇ ਆਪਣੇ ਜਿਹੜੇ ਮਨਪਸੰਦ ਨੇਤਾ ਉਹਨਾਂ ਨੂੰ ਦੇਣਾ। ਮੇਨ ਮਕਸਦ ਇਹਨਾਂ ਦਾ ਇਹ ਹੁੰਦਾ, ਇਹਨਾਂ ਨੇ ਕਿਹੜਾ ਉੱਥੇ ਕੋਠੀਆਂ ਪਾਉਣੀਆਂ ਜੇਲ੍ਹਾਂ ਦੇ ਵਿੱਚ, ਇਹਨਾਂ ਨੇ ਤਾਂ ਪੈਸਾ ਇਕੱਠਾ ਕਰਕੇ ਕਿਸੇ ਪਾਰਟੀ ਲਈ ਫੰਡ ਇਕੱਠਾ ਕਰਨਾ।
ਫੰਡ ਇਕੱਠਾ ਕਰਨੇ।
ਜੀ।
ਜੀ ਬਿਲਕੁਲ। ਸੋ ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਬਿਲਕੁਲ ਵੀ ਸੇਫ ਨਹੀਂ ਹੈ, ਸੁਰੱਖਿਅਤ ਨਹੀਂ ਹੈ। ਧਮਕੀਆਂ ਦਾ ਜਿਹੜਾ ਸਿਲਸਿਲਾ ਹੈ ਉਹ ਜਾਰੀ ਹੈ, ਚਾਹੇ ਫਿਰ ਉਹ ਵਿਧਾਇਕਾਂ ਨੂੰ ਹੋਣ, ਚਾਹੇ ਫਿਰ ਕੋਰਟ ਕੰਪਲੈਕਸ ਨੂੰ ਹੋਣ, ਸਕੂਲਾਂ ਨੂੰ ਹੋਣ, ਅਦਾਕਾਰਾਂ ਨੂੰ ਹੋਣ, ਅਭਿਨੇਤਰੀਆਂ ਨੂੰ ਹੋਣ। ਸੋ ਪੰਜਾਬ ਦੇ ਵਿੱਚ ਹੁਣ ਜਿਸ ਤਰੀਕੇ ਦੇ ਨਾਲ ਮਾਹੌਲ ਦਿਨ ਬ ਦਿਨ ਖਰਾਬ ਹੁੰਦਾ ਜਾ ਰਿਹਾ। ਸੋ ਅਗਲੇ ਵਿਸ਼ੇ ਤੇ ਗੱਲ ਕਰਦੇ ਆ। ਸੋ ਜਿੱਥੇ ਆਪਾਂ ਧਮਕੀਆਂ ਦੀ ਗੱਲ ਕਰ ਰਹੇ ਸੀ, ਉੱਥੇ ਅੱਜਕੱਲ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਪ੍ਰਵਾਸੀਆਂ ਦੇ ਉੱਤੇ ਫਾਇਰਿੰਗ ਹੁੰਦੀ ਹੈ। ਸੋ ਕਿ ਸਰ, ਪ੍ਰਵਾਸੀ ਪਰਿਵਾਰ ਦੇ ਉੱਤੇ ਕਿਉਂ ਫਾਇਰਿੰਗ ਹੁੰਦੀ ਹੈ, ਕੀ ਕਾਰਨ ਸੀ, ਕਿਉਂ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ?
ਦੇਖੋ, ਜਿਹੜੀ ਬੀਤੇ ਦਿਨ 10 ਫਰਵਰੀ ਨੂੰ ਪ੍ਰਵਾਸੀਆਂ ਦੇ ਉੱਤੇ ਮੋਗਾ ਜੀਰਾ ਰੋਡ ਦੇ ਉੱਤੇ ਜਿਹੜੀ ਫਾਇਰਿੰਗ ਹੋਈ ਸੀ, ਉਹ ਤਿੰਨ ਆਪਣੇ ਪੰਜਾਬੀ ਭਰਾਵਾਂ ਨੇ ਕੀਤੀ ਸੀ, ਜੇ ਕਹਿ ਲਈਏ ਤਾਂ ਗੈਂਗਸਟਰਾਂ ਨੇ। ਦੇਖੋ, ਜੀਰਾ ਰੋਡ ਤੇ ਘੱਟੋ ਘੱਟ 30 ਤੋਂ 35 ਬੰਦੇ ਜਿਹੜੇ ਪ੍ਰਵਾਸੀ ਨੇ, ਉਹ ਘਰਾਂ ਨੂੰ ਦਿਹਾੜੀ ਕਰਕੇ ਜਾ ਰਹੇ ਸੀ।
ਜੀ ਬਿਲਕੁਲ।
ਉਹਨਾਂ ਦੇ ਉੱਤੇ ਇੱਕਦਮ ਫਾਇਰਿੰਗ ਕੀਤੀ, ਜਿਹਦੇ ਨਾਲ ਸੱਟਾਂ ਵੀ ਲੱਗੀਆਂ ਉਹਨਾਂ ਨੂੰ, ਹਸਪੀਟਲ ਵੀ ਐਡਮਿਟ ਹੋਏ। ਉਹਨਾਂ ਦਾ ਇੱਕ ਦਾ ਬਿਆਨ ਵੀ ਆਇਆ ਕਿ ਸਾਨੂੰ ਪਹਿਚਾਣ ਹੀ ਨਹੀਂ ਆਈ ਵੀ ਪਲੈਟੀਨਾ ਮੋਟਰਸਾਈਕਲ ਸੀ, ਵੀ ਤਿੰਨ ਜਾਣੇ ਸੀ, ਮੂੰਹ ਢਕੇ ਹੋਏ ਸੀ, ਅੰਨੇ ਵਾਹ ਗੋਲੀਆਂ ਚਲਾਤੀਆਂ, ਰੱਬ ਦਾ ਬਚਾ ਰਿਹਾ ਕਿ ਸਾਡੀ ਜਾਨ ਬਚ ਗਈ।
ਜਾਨ ਬਚ ਗਈ ਜੀ।
ਜੀ। ਬਾਅਦ ਚ 2 ਤੋਂ 3 ਘੰਟਿਆਂ ਬਾਅਦ ਦਵਿੰਦਰ ਬੰਬੀਹਾ ਗੈਂਗ, ਜਿਹੜੀ ਦਵਿੰਦਰ ਬੰਬੀਹਾ ਗੈਂਗ ਆ, ਉਹਨਾਂ ਦੇ ਗਰੁੱਪ ਵੱਲੋਂ ਜ਼ਿੰਮੇਵਾਰੀ ਲੈ ਲਈ ਜਾਂਦੀ ਹੈ ਕਿ ਅੱਜ ਜਿਹੜੀ ਇਹ ਫਾਇਰਿੰਗ ਅਸੀਂ ਪ੍ਰਵਾਸੀਆਂ ਉੱਤੇ ਕਰਾਈ ਹੈ, ਇਹ ਅਸੀਂ ਕਰਵਾਈ ਆ। ਕਿਉਂ ਕਰਵਾਈ ਆ? ਕਿ ਉਹ ਆਪਣੇ ਪੰਜਾਬ ਨੂੰ ਛੱਡ ਕੇ ਚਲੇ ਜਾਣ, ਵੀ ਉਹ ਜਿਹੜੇ ਪ੍ਰਵਾਸੀ ਬਾਹਰੋਂ ਆਉਂਦੇ ਨੇ, ਯੂਪੀ ਤੋਂ ਆਉਂਦੇ ਨੇ, ਅਯੋਧਿਆ ਤੋਂ ਆਉਂਦੇ ਨੇ, ਬਿਹਾਰ ਤੋਂ ਆਉਂਦੇ ਨੇ, ਵੀ ਇਹ ਆਪਣੇ ਘਰਾਂ ਨੂੰ ਜਾਣ, ਵੀ ਇਹਨਾਂ ਨੇ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਪੂਰਾ ਖਰਾਬ ਕੀਤਾ ਹੋਇਆ, ਵੀ ਜਿੰਨੀਆਂ ਲੁੱਟਾਂ ਖੋਹਾਂ ਨੇ ਵੀ ਇਹ ਪੰਜਾਬੀ ਨਹੀਂ ਕਰਦੇ, ਵੀ ਇਹ ਪ੍ਰਵਾਸੀ ਕਰਦੇ ਨੇ।
ਸੋ ਕਿ ਸਰ ਲੱਗਦਾ ਕਿ ਪਹਿਲਾਂ ਵੀ ਇਸ ਵਿਸ਼ੇ ਦੇ ਉੱਤੇ ਆਪਾਂ ਗੱਲ ਕੀਤੀ ਸੀ ਔਰ ਇਹੀ ਟੌਪਿਕ ਆਪਾਂ ਆਮ ਲੋਕਾਂ ਦੇ ਵਿਚਾਲੇ ਲੈ ਕੇ ਗਏ ਸੀ, ਜਦੋਂ ਪ੍ਰਵਾਸੀਆਂ ਤੋਂ ਸਵਾਲ ਪੁੱਛੇ ਗਏ ਸੀ ਔਰ ਪ੍ਰਵਾਸੀਆਂ ਨੇ ਕਿਹਾ ਸੀ ਕਿ ਸਾਨੂੰ ਤਾਂ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੇ ਪੰਜਾਬੀ ਨੌਜਵਾਨ ਨੇ ਉਹ ਨਸ਼ੇ ਦੀ ਕਹਿ ਸਕਦੇ ਆ ਕਿ ਆਦਤ 'ਚ ਪੈ ਗਏ ਆ, ਨਸ਼ੇ ਦੀ ਉਹਨਾਂ ਨੂੰ ਲਤ ਲੱਗ ਗਈ ਔਰ ਨਸ਼ੇ ਦੀ ਪੂਰਤੀ ਲਈ ਹੀ ਉਹ ਲੁੱਟਾਂ ਖੋਹਾਂ ਕਰਦੇ।
ਦੇਖੋ, ਮੈਂ ਤੁਹਾਨੂੰ ਸਿੱਧੀ ਸਿੱਧੀ ਗੱਲ ਕਹਿਣਾ, ਜਿਹੜੇ ਕਿਸਾਨਾਂ ਦੇ ਆਪ ਦੇ ਮੁੰਡੇ ਹੁੰਦੇ ਆ, ਇਹ ਤਾਂ ਕਰਜ਼ਾ ਚੱਕ ਕੇ ਇਹਨਾਂ ਨੂੰ ਬਾਹਰ ਭੇਜ ਦਿੱਤੇ ਜਾਂਦੇ ਨੇ। ਖੁਦ ਬਾਹਰ ਨੇ ਵੀ ਹੁਣ ਜੀਰੀ ਕਿਹਨੇ ਲਾਉਣੀ ਆ ਖੇਤਾਂ 'ਚ? ਪ੍ਰਵਾਸੀਆਂ ਨੂੰ ਹੀ ਬੁਲਾਉਣਾ। ਉਹ ਤਾਂ ਖੁਦ ਕਹਿੰਦੇ ਨੇ ਪ੍ਰਵਾਸੀ ਕਿ ਦੇਖੋ, ਸਰਦਾਰ ਤੋਂ ਬਿਨਾਂ ਸਾਡੀ ਵੀ ਗਤੀ ਨਹੀਂ ਤੇ ਸਾਡੇ ਸਰਦਾਰ ਦੀ ਵੀ ਗਤੀ ਹੈ ਨਹੀਂ, ਵੀ ਜੇ ਅਸੀਂ ਸਰਦਾਰ ਜੀ ਨੂੰ ਕਹਿੰਦੇ ਆ ਕਿ ਸਰਦਾਰ ਜੀ ਸਾਨੂੰ ਇੰਨੇ ਪੈਸੇ ਚਾਹੀਦੇ ਨੇ, ਤਾਂ ਉਹ ਸਾਨੂੰ ਪੈਸੇ ਦਿੰਦੇ ਨਹੀਂ। ਕਿਉਂ? ਕਿਉਂਕਿ ਉਹਨਾਂ ਦੀ ਔਲਾਦ ਕੰਮ ਦੀ ਨਹੀਂ ਰਹੀ, ਵੀ ਉਹ ਖੁਦ ਬਾਹਰ ਨੇ, ਚਿੱਟੇ ਕੱਪੜੇ ਪਾਉਂਦੇ ਨੇ, ਚਲੇ ਜਾਂਦੇ ਨੇ ਗੱਡੀਆਂ ਚੱਕ ਕੇ, ਵੀ ਖੇਤਾਂ 'ਚ ਉਹਨਾਂ ਨੇ ਕਦੇ ਗੇੜਾ ਨਹੀਂ ਮਾਰਨਾ। ਜੇ ਆਪਾਂ ਲੁਧਿਆਣੇ ਦੀ ਗੱਲ ਕਰ ਲਈਏ, ਮੇਨ ਹੋਜਰੀ ਲੁਧਿਆਣੇ ਆ, ਮੇਨ ਕਾਰਖਾਨੇ ਲੁਧਿਆਣੇ ਨੇ। ਅਹਿਮਦਗੜ੍ਹ ਮੰਡੀ ਦੀ ਗੱਲ ਕਰ ਲਈਏ, ਮੇਨ ਸਾਰਾ ਜਿਹੜਾ ਕਹਿੰਦੇ ਆ ਪ੍ਰਵਾਸੀਆਂ ਦੇ ਨਾਲ ਭਰਿਆ ਪਿਆ।
ਭਰਿਆ ਪਿਆ ਜੀ।
ਕਿਉਂ ਭਰਿਆ ਪਿਆ? ਆਪਣੇ ਬੰਦੇ ਕਾਲੇ ਕਰਕੇ ਰਾਜੀ ਨਹੀਂ। ਉਹ ਕਹਿੰਦੇ ਹੱਥ ਕਾਲੇ ਹੋ ਜਾਣਗੇ, ਵੀ ਪਤਾ ਨਹੀਂ ਕੀ ਹੋ ਜਾਊਗਾ, ਵੀ ਅਸੀਂ ਹੱਥ ਕਾਲੇ ਨਹੀਂ ਕਰ ਸਕਦੇ।
ਜੀ ਬਿਲਕੁਲ। ਸੋ ਕਿ ਸਰ, ਜਿਸ ਤਰੀਕੇ ਦੇ ਨਾਲ ਇਹ ਫਾਇਰਿੰਗ ਦਾ ਮਾਮਲਾ ਸਾਹਮਣੇ, ਪਤਾ ਲੱਗਾ ਕਿ ਫਾਇਰਿੰਗ ਕਿਸ ਦੇ ਵੱਲੋਂ ਕੀਤੀ ਗਈ ਹੈ, ਕਿਸੇ ਦੇ ਵੱਲੋਂ?
ਦੇਖੋ, ਜਿਹੜੇ ਅੱਜ ਦੋ ਬੰਦੇ ਅਰੈਸਟ ਕੀਤੇ ਨੇ, ਉਹ ਫਿਰੋਜ਼ਪੁਰ ਦੇ ਵਿੱਚੋਂ ਕੀਤੇ ਨੇ। ਤਿੰਨ ਮੁਲਜ਼ਮ ਸੀ ਟੋਟਲ, ਜਿਨ੍ਹਾਂ ਚੋਂ ਦੋ ਨੂੰ ਫੜ ਲਿਆ ਗਿਆ ਤੇ ਅਗਲੀ ਪੁੱਛਗਿੱਛ ਪੁਲਿਸ ਨੇ ਇਹੀ ਬਿਆਨ ਦਿੱਤਾ ਕਿ ਹੁਣ ਜਿਹੜਾ ਤੀਸਰਾ ਬੰਦਾ ਵਾ ਵੀ ਉਹ ਵੀ ਫੜਿਆ ਜਾਊਗਾ। ਜੀ।
ਸੋ ਬਿਲਕੁਲ, ਪੰਜਾਬ ਦੇ ਵਿੱਚ ਪ੍ਰਵਾਸੀ ਆਉਂਦੇ ਨੇ ਜਾਂ ਪੰਜਾਬੀ ਵਿਦੇਸ਼ਾਂ ਦੇ ਵਿੱਚ ਕੰਮਕਾਜ ਕਰਨ ਦੇ ਲਈ ਜਾਂਦੇ ਨੇ, ਹਰ ਕੋਈ ਇਸੇ ਕਰਕੇ ਆਪਣਾ ਮੁਲਕ ਛੱਡਦਾ ਤਾਂ ਕਿ ਆਪਣੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਬੜੇ ਚੰਗੇ ਤਰੀਕੇ ਦੇ ਨਾਲ ਹੋ ਸਕੇ, ਭਵਿੱਖ ਹੈ ਜਿਹੜਾ ਉਹ ਵਧੀਆ ਹੋ ਸਕੇ। ਪਰ ਬਿਨਾਂ ਕਿਸੇ ਸਬੂਤ ਤੋਂ ਕਿਸੇ ਦੇ ਉੱਤੇ ਇਲਜ਼ਾਮ ਲਗਾਉਣਾ ਜਾਂ ਨਿਸ਼ਾਨੇ ਸਾਧਣਾ ਕਿਤੇ ਨਾ ਕਿਤੇ ਗਲਤ ਹੈ। ਬਾਕੀ ਤੁਸੀਂ ਇਸ ਖਬਰ ਨੂੰ ਸੁਣ ਕੇ ਕੀ ਮਹਿਸੂਸ ਕੀਤਾ ਕਿ ਵਾਕਈ ਜੋ ਮਿਹਨਤ ਕਰਦੇ ਨੇ ਉਹਨਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਫਾਇਰਿੰਗ ਕਰਨੀ ਕਿੰਨੀ ਕੁ ਜਾਇਜ਼ ਹੈ? ਆਪਣੀ ਰਾਏ ਹੈ ਜਿਹੜੀ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ। ਸੋ ਕਿ ਸਰ, ਹੁਣ ਗੱਲ ਕਰਦੇ ਹਾਂ ਆਪਾਂ ਵੈਲੈਂਟਾਈਨ ਵੀਕ ਦੀ। ਸੋ ਵੈਲੈਂਟਾਈਨ ਵੀਕ ਸੀ, ਸੋ ਅੱਜ ਵੈਲੈਂਟਾਈਨ ਡੇ ਹੈ। ਸੋ ਵੈਲੈਂਟਾਈਨ ਡੇ ਉਹਨਾਂ ਲੋਕਾਂ ਲਈ ਹੁੰਦਾ ਜੋ ਪਿਆਰ ਕਰਦੇ ਨੇ ਜਾਂ ਕਹਿ ਸਕਦੇ ਹਾਂ ਕਿ ਪਿਆਰ ਕਰਨ ਵਾਲਿਆਂ ਦੇ ਲਈ ਖਾਸ ਦਿਨ ਬਣਿਆ ਹੁੰਦਾ ਹੈ। ਪਰ ਅੱਜਕੱਲ ਪਿਆਰ ਪਹਿਲਾਂ ਵਾਲਾ ਨਹੀਂ ਰਿਹਾ, ਲੈਲਾ ਮਜਨੂ ਨਹੀਂ ਰਹੇ, ਹੀਰ ਰਾਂਝਾ ਨਹੀਂ ਰਹੇ। ਪਿਆਰ ਇਸ ਤਰੀਕੇ ਦੇ ਨਾਲ ਉਤਰ ਗਿਆ ਕਿ ਹੈਵਾਨੀਅਤ ਦਾ ਰੂਪ ਧਾਰਨ ਕਰ ਲਿਆ। ਜਦੋਂ ਪ੍ਰੇਮਿਕਾ ਦੇ ਵੱਲੋਂ ਨਾ ਕਰ ਦਿੱਤੀ ਜਾਂਦੀ ਹੈ ਤਾਂ ਪ੍ਰੇਮੀ ਦੇ ਵੱਲੋਂ ਉਸ ਨੂੰ ਹੀ ਗੋਲੀ ਮਾਰ ਦਿੱਤੀ ਜਾਂਦੀ ਹੈ। ਸੋ ਇਹੋ ਜਿਹੀਆਂ ਘਟਨਾਵਾਂ ਤੋਂ ਤੁਸੀਂ ਕਿਵੇਂ ਦੇਖਦੇ ਹੋ, ਕੀ ਸਿੱਖਦੇ ਹੋ, ਸਾਡੇ ਦਰਸ਼ਕਾਂ ਨੂੰ ਕੀ ਕਹਿਣਾ?
ਦੇਖੋ, ਜਿਹੜਾ ਇਹ ਵੈਲੈਂਟਾਈਨ ਡੇ ਆ, ਇਹ ਇਦਾਂ ਹੁੰਦਾ ਕਿ ਦੇਖੋ, ਜਿੱਦਾਂ ਆਪਾਂ ਕਹਿ ਦਈਏ ਵੀ ਪਿਆਰ ਦਾ ਇਜ਼ਹਾਰ ਕਰਨਾ ਹੋਵੇ।
ਜੀ ਬਿਲਕੁਲ।
ਜੀ, ਤੁਹਾਡੀ ਗੱਲ ਬਿਲਕੁਲ ਜਾਇਜ਼ ਆ ਕਿ ਅੱਜ ਕੱਲ ਜਿਹੜੇ ਪਿਆਰ ਨੇ ਉਹ ਚੈਟਾਂ, ਫੋਨਾਂ ਤੇ ਉਹ ਲੀਕ ਆਡੀਓ ਤੇ ਰਹਿ ਗਈ। ਜਿੱਦਾਂ ਹੁਣ ਬੀਤੇ ਦਿਨ ਦੇਖੋ ਜਿਹੜੀ ਤਰਨ ਤਾਰਨ ਦੇ ਵਿੱਚ ਘਟਨਾ ਹੋਈ, ਉਹਦੇ ਵਿੱਚ ਹੁਣ ਕੀ ਹੋਇਆ, ਮੁੰਡੇ ਦੀ ਮਾਂ ਨੇ ਸਾਰੀ ਗੇਮ ਘੁਮਾਤੀ। ਉਹਨਾਂ ਨੇ ਕੁੜੀ ਨੂੰ ਇਹ ਕਹਿਤਾ ਕਿ ਦੇਖੋ, ਕੁੜੀ ਤਾਂ ਸਾਡੇ ਮੁੰਡੇ ਨੂੰ ਤੰਗ ਕਰਦੀ ਸੀ, ਬਈ ਜਿਹੜੇ ਮੁੰਡੇ ਦੇ ਯਾਰ ਦੋਸਤ ਨੇ ਉਹਨਾਂ ਦੇ ਕੋਲੇ ਚੈਟਾਂ ਵੀ ਪਈਆਂ ਨੇ, ਉਹਨਾਂ ਕੋਲੇ ਆਡੀਓ ਵੀ ਪਈਆਂ ਨੇ, ਜਿਹਦੇ ਵਿੱਚ ਆਪਾਂ ਸ਼ਰੇਆਮ ਇਹ ਦੇਖ ਲੈਂਦੇ ਆ ਕਿ ਦੇਖੋ ਕੁੜੀ ਆ ਜਿਹੜੀ ਉਹ ਬਾਰ-ਬਾਰ ਇੱਕੋ ਗੱਲ ਕਹਿ ਰਹੀ ਸੀ ਕਿ ਦੇਖੋ ਆਪਾਂ ਕਾਲਜ ਦੇ ਵਿੱਚ ਬਿਲਕੁਲ ਸ਼ਾਂਤ ਸੁਭਾਅ ਦੇ ਨਾਲ ਰਹਿਣਾ, ਵੀ ਲੋਕਾਂ ਨੂੰ ਪਤਾ ਨਾ ਲੱਗੇ ਵੀ ਆਪਣੇ ਨਾਲ ਵੀ ਕੋਈ ਗੱਲਬਾਤ ਹੈ, ਵੀ ਤੁਹਾਨੂੰ ਜੋ ਚਾਹੀਦਾ ਉਹ ਮਿਲੂਗਾ। ਦੇਖੋ, ਲੜਕੀ ਇੱਥੇ ਇਹ ਵੀ ਕਹਿ ਸਕਦੀ ਸੀ ਕਿ ਵੀ ਮੈਂ ਮੰਗੀ ਗਈ ਆ, ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦੀ। ਦੇਖੋ, ਕਿਤੇ ਨਾ ਕਿਤੇ ਉਸ ਮੁੰਡੇ ਦੀ ਵੀ ਉਨੀ ਕੁ ਗਲਤੀ ਹੈ ਜਿੰਨੀ ਕਿ ਕੁੜੀ ਦੀ ਆ। ਆਪਾਂ ਕਹਿ ਦਿੰਦੇ ਆ ਵੀ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਇਹ ਗੱਲ ਬਿਲਕੁਲ ਸਹੀ ਆ ਵੀ ਇੱਕ ਹੱਥ ਨਾਲ ਗਲਤੀ ਨਹੀਂ, ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ।
ਜੀ ਬਿਲਕੁਲ।
ਜੀ।
ਸੋ ਜਿਸ ਤਰੀਕੇ ਦੇ ਨਾਲ ਤਰਨ ਤਾਰਨ ਤੋਂ ਇਹ ਖਬਰ ਸਾਹਮਣੇ ਆਈ ਸੀ, ਅੱਜ ਇੱਕ ਹੋਰ ਘਟਨਾ ਅਬੋਹਰ ਤੋਂ ਸਾਹਮਣੇ ਆਈ ਹੈ, ਜਦੋਂ ਲੜਕੇ ਦੇ ਵੱਲੋਂ ਆਪਣੀ ਗਰਲਫ੍ਰੈਂਡ ਨੂੰ, ਆਪਣੀ ਪ੍ਰੇਮਿਕਾ ਨੂੰ ਪਹਿਲਾਂ ਤਾਂ ਵੈਲੈਂਟਾਈਨ ਤੇ ਸਰਪ੍ਰਾਈਜ਼ ਦੇਣ ਦੇ ਬਹਾਨੇ ਹੋਟਲ ਦੇ ਕਮਰੇ 'ਚ ਬੁਲਾਇਆ ਜਾਂਦਾ, ਫਿਰ ਉਸ ਦਾ ਕਤਲ ਕੀਤਾ ਜਾਂਦਾ। ਕੀ ਵਜ੍ਹਾ ਸੀ, ਕੀ ਕਾਰਨ ਰਿਹਾ ਸੀ?
ਦੇਖੋ, ਅਬੋਹਰ ਦੀ ਜਿਹੜੀ ਅੱਜ ਮੰਦਭਾਗੀ ਘਟਨਾ ਆਈ ਆ, ਇਹ ਬਸ ਉਹੀ ਘਟਨਾ ਸੀਗੀ ਜਿਹੜੀ ਜਿੱਦਾਂ ਆਪਾਂ ਕਹਿ ਦਈਏ ਕਿ ਪਿਆਰ ਕਰਦੇ ਆ ਜੀ ਆਪਾਂ, ਕੁੜੀ ਨੂੰ ਮੁੰਡੇ ਨੇ ਬੁਲਾ ਲਿਆ ਹੋਟਲ ਦੇ ਵਿੱਚ, ਕਹਿੰਦਾ ਵੀ ਮੈਂ ਤੈਨੂੰ ਇੱਕ ਸਰਪ੍ਰਾਈਜ਼ ਗਿਫਟ ਦੇਣਾ, ਵੀ ਤੂੰ ਆ ਜਾ। ਚਲੋ ਕੁੜੀ ਪਹਿਲਾਂ ਨਾ ਨੁੱਕਰ ਕਰਦੀ ਰਹੀ, ਫਿਰ ਉਹ ਜਦੋਂ ਆਈ ਤਾਂ ਉਹਨੂੰ ਕਹਿੰਦਾ ਤੂੰ ਆਪਣੀ ਗਰਦਨ ਨੀਚੇ ਕਰ ਵੀ ਮੈਂ ਤੈਨੂੰ ਗਰਦਨ 'ਚ ਚੈਨ ਪਾਵਾਂ। ਉਹਨੂੰ ਲੱਗਿਆ ਕਿਤੇ ਵੀ ਮੁੰਡਾ ਸੱਚੀ ਵੀ ਮੇਰੇ ਲਈ ਗਿਫਟ ਲੈ ਕੇ ਆਇਆ। ਉਹਨੇ ਗਰਦਨ ਜਦੋਂ ਨੀਚੇ ਕੀਤੀ ਤਾਂ ਉਹਨੇ ਕੁਹਾੜੀ ਮਾਰ ਕੇ ਧੌਣ ਅਲੱਗ ਕਰਤੀ। ਕਿਉਂ ਕੀਤੀ? ਕਿਉਂਕਿ ਦੇਖੋ ਕੁੜੀ ਨਾਲ ਜਿਹੜਾ ਪਰਿਵਾਰ ਆ, ਉਹਨਾਂ ਨੇ ਕਿਤੇ ਉਹਦੀ ਮੰਗਣੀ ਕਰ ਚੁੱਕੇ ਸੀ ਆਲਰੇਡੀ। ਮੁੰਡੇ ਨੂੰ ਪਤਾ ਲੱਗ ਗਿਆ ਸੀ ਬਾਹਰੋਂ ਬਾਹਰ ਕਿ ਆਂਢ ਗੁਆਂਢ ਤੋਂ ਉਹਨੂੰ ਪਤਾ ਸੂਹ ਮਿਲ ਗਈ ਸੀ ਕਿ ਵੀ ਕੱਲ ਵੀ ਕੁੜੀ ਦੇ ਹੱਥ ਪੀਲੇ ਹੋ ਗਏ ਨੇ, ਵੀ ਇਹ ਨਾ ਹੋਵੇ ਕਿ ਵੀ ਮੈਂ ਆ ਦਿਨ ਤਿਉਹਾਰ ਮਨਾਉਂਦਾ ਹੀ ਰਹਿ ਜਾਵਾਂ, ਵੀ ਮੈਂ ਕੁੜੀ ਨੂੰ ਮਿਲਾਂ ਤੇ ਮੈਂ ਗੱਲ ਕਲੀਅਰ ਕਰਾਂ।
ਜੀ ਬਿਲਕੁਲ।
ਦੇਖੋ ਹੁਣ ਉਹਦੀ ਮਾਨਸਿਕਤਾ ਕੀ ਸੀ? ਉਹਦੀ ਮਾਨਸਿਕਤਾ ਇਹ ਸੀ ਵੀ ਮੈਂ ਜਿੰਨੇ ਪੈਸੇ ਲਾਏ ਉਹ ਵੀ ਗਏ, ਜੋ ਮੇਰੇ ਨਾਲ ਵਾਅਦੇ ਕੀਤੇ ਉਹ ਵੀ ਗਏ। ਉਹ ਤੋਂ ਬਾਅਦ ਕੀ ਕੀਤਾ? ਉਹਦੇ ਬਾਅਦ ਉਹਦਾ ਸ਼ੈਤਾਨ ਦਿਮਾਗ ਕੰਮ ਕਰਨ ਲੱਗ ਗਿਆ ਕਿ ਵੀ ਦੇਖੋ ਮੈਂ ਜੇ ਕੁੜੀ ਮਾਰ ਦੇਵਾਂ ਤਾਂ ਸਾਰਾ ਕੁਝ ਹੱਲ ਹੋ ਜਾਊਗਾ।
ਜੀ ਬਿਲਕੁਲ।
ਪਰ ਹੱਲ ਹੋਣ ਦੇ ਨਾਲ ਨਾਲ ਸਿਰਫ ਅਸੀਂ ਇਹੀ ਆਪਣੇ ਦਰਸ਼ਕਾਂ ਨੂੰ ਕਹਿੰਦੇ ਹੁੰਦੇ ਆ ਵੀ ਇੱਕ ਪਾਸਾ ਨਾ ਦੇਖਿਆ ਕਰੋ, ਵੀ ਘੱਟੋ ਘੱਟ ਆਪਣੇ ਮਾਂ ਪਿਓ ਜਿਹੜੇ ਪਿੱਛੇ ਬੁਢਾਪਾ ਹੁੰਦਾ, ਇੱਕ ਵਾਰੀ ਉਹ ਝਾਕ ਲਿਆ ਕਰੋ ਵੀ ਜਿਹੜਾ ਬੁਢਾਪੇ ਦੇ ਵਿੱਚ ਤੁਸੀਂ ਸਾਥ ਦੇਣਾ, ਉਹ ਤੁਸੀਂ ਜੇਲ੍ਹ 'ਚ ਬੈਠੇ ਹੋਣਾ, ਕੀ ਫਾਇਦਾ ਉਹਦਾ?
ਜੀ ਬਿਲਕੁਲ। ਸੋ ਲੜਕੀ ਕਿਸੇ ਹੋਰ ਨੂੰ ਪਸੰਦ ਕਰਦੀ ਸੀ। ਇਹ ਗੱਲ ਜਦੋਂ ਲੜਕੇ ਤੋਂ ਬਰਦਾਸ਼ਤ ਨਹੀਂ ਹੋਈ ਤਾਂ ਹੋਟਲ ਦੇ ਵਿੱਚ ਸਰਪ੍ਰਾਈਜ਼ ਦੇਣ ਦੇ ਬਹਾਨੇ ਉਸ ਨੂੰ ਬੁਲਾਇਆ ਜਾਂਦਾ ਤੇ ਫਿਰ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਸੋ ਇਹ ਸੀ ਵੈਲੈਂਟਾਈਨਸ ਜੋ ਵਾਰਦਾਤਾਂ 'ਚ ਹੀ ਵਾਪਰਿਆ। ਇੱਕ ਹੋਰ ਘਟਨਾ ਨੋਇਡਾ ਤੋਂ ਸਾਹਮਣੇ ਆਈ ਸੀ, ਜਿੱਥੇ ਲੜਕੇ ਨੇ ਪਹਿਲਾਂ ਤਾਂ ਆਪਣੀ ਪ੍ਰੇਮਿਕਾ ਨੂੰ ਗੋਲੀ ਮਾਰੀ, ਫਿਰ ਆਪਣੇ ਆਪ ਸੁਸਾਈਡ ਕਰ ਲਿਆ, ਯਾਨੀ ਕਿ ਆਪਣੇ ਆਪ ਨੂੰ ਵੀ ਗੋਲੀ ਮਾਰ ਦਿੱਤੀ। ਸੋ ਬਿਲਕੁਲ ਬੇਸ਼ੱਕ ਜ਼ਮਾਨਾ ਬਹੁਤ ਅੱਗੇ ਵੱਧ ਗਿਆ, AI ਦਾ ਜ਼ਮਾਨਾ, ਟੈਕਨੋਲੋਜੀ ਦਾ ਜ਼ਮਾਨਾ ਹੈ, ਪਰ ਸੋਚ ਮਾਨਸਿਕਤਾ ਇਸ ਹੱਦ ਤੱਕ ਗਿਰ ਗਈ ਹੈ ਕਿ ਕਿਸੇ ਤੇ ਵੀ ਯਕੀਨ ਕਰਨਾ ਬੜਾ ਮੁਸ਼ਕਿਲ ਹੈ। ਸੋ ਆਪਣੇ ਮਾਪੇ ਤੋਂ ਇਲਾਵਾ ਕਿਸੇ ਹੋਰ ਤੇ ਭਰੋਸਾ ਕਰਨਾ ਬੇਹੱਦ ਹੀ ਜ਼ਿਆਦਾ ਔਖਾ ਹੈ ਅੱਜ ਦੇ ਸਮੇਂ ਦੇ ਵਿੱਚ। ਸੋ ਜਿਹੜੇ ਵੀ ਦਰਸ਼ਕ ਸਾਡੇ ਇਸ ਵੀਡੀਓ ਨੂੰ ਦੇਖ ਰਹੇ ਨੇ, ਉਸ ਵੀਡੀਓ ਨੂੰ ਦੇਖ ਕੇ, ਇਸ ਖਬਰ ਨੂੰ ਦੇਖ ਕੇ ਤੁਸੀਂ ਕੀ ਮਹਿਸੂਸ ਕਰ ਰਹੇ ਹੋ ਕਿ ਤੁਹਾਡੇ ਬੱਚਿਆਂ ਨੂੰ ਇੰਨੇ ਕੁ ਜ਼ਿਆਦਾ ਫੈਮਿਲੀਅਰ ਹੋਣਾ ਚਾਹੀਦਾ ਹੈ ਆਪਣੇ ਆਪ ਨਾਲ, ਇੰਨੇ ਜ਼ਿਆਦਾ ਕਹਿ ਸਕਦੇ ਹਾਂ ਕਿ ਓਪਨ ਹੋਣਾ ਚਾਹੀਦਾ ਹੈ, ਗੱਲਬਾਤ ਕਰਨੀ ਚਾਹੀਦੀ ਹੈ ਕਿ ਤਾਂ ਕਿ ਤੁਹਾਡਾ ਬੱਚਾ ਵੀ ਕਿਤੇ ਅਜਿਹਾ ਖੌਫਨਾਕ ਕਦਮ ਨਾ ਚੁੱਕ ਲਵੇ। ਸੋ ਅੱਜ ਦੇ ਪ੍ਰੋਗਰਾਮ ਚ ਇੰਨਾ ਹੀ, ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।